ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਪਣੇ YouTube channel proud punjab pb13 ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਦਰੇ ਸੰਤਾਂ ਦੀ ਬਰਸੀ ਤੇ ਆਏ ਹੋਏ ਆਂਗੇ। ਤੁਹਾਨੂੰ ਅੱਗੇ ਆਪਾਂ ਡੇਰੇ ਦੇ ਦਰਸ਼ਨ ਕਰਾਉਣੇ ਆ। ਪੂਰੇ ਬਲੌਗ ਦੇ ਨਾਲ ਬਣੇ ਰਹੋ ਤੇ ਬਲੌਗ ਵਧੀਆ ਲੱਗੇ ਲਾਈਕ ਸ਼ੇਅਰ ਕਰ ਦਿਓ।
ਹਾਂਜੀ, ਇਹ ਬਾਦਰੇ ਦਾ ਜੀ ਡੇਰੇ ਦਾ ਮੇਨ ਗੇਟ ਹੈਗਾ। ਤੁਸੀਂ ਗੇਟ ਵੇਖ ਸਕਦੇ ਹੋਗੇ, ਉੱਪਰ ਲਿਖਿਆ ਵੀ ਹੋਇਆ ਹੈਗਾ। ਅੱਗੇ ਆਪਾਂ ਤੁਹਾਨੂੰ ਡੇਰੇ ਦੇ ਅੰਦਰ ਲੈ ਕੇ ਚੱਲਦੇ ਆਂਗੇ। ਇਸ ਵਾਲੀ ਸਾਈਡ ਹੀ ਸਮਾਧਾਂ ਬਣੀਆਂ ਹੋਈਆਂ ਨੇ। ਆਪਾਂ ਤੁਹਾਨੂੰ ਸਮਾਧਾਂ ਦੇ ਵੀ ਦਰਸ਼ਨ ਕਰਾਉਣੇ ਆਂਗੇ। ਹੁਣ ਤੁਹਾਨੂੰ ਜੀ ਸਮਾਧਾਂ ਦੇ ਅੰਦਰ ਲੈ ਕੇ ਚੱਲਦੇ ਆਂਗੇ। ਸਮਾਧਾਂ ਦੇ ਤੁਸੀਂ ਦਰਸ਼ਨ ਕਰ ਸਕਦੇ ਹੋਗੇ। ਹਾਂਜੀ, ਦੂਜੀ ਸਮਾਧ ਦੇ ਵਿੱਚ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ, ਦਰਸ਼ਨ ਕਰ ਸਕਦੇ ਹੋ। ਸ਼ਿਵ ਸ਼ੰਕਰ ਜੀ ਦਾ ਜੀ ਸ਼ਿਵਲਿੰਗ ਬਣੀ ਹੋਈ ਆ। ਪਾਠ ਜੀ ਪ੍ਰਕਾਸ਼ ਹੋਏ ਹੋਏ ਹਨ, ਤੁਸੀਂ ਦਰਸ਼ਨ ਕਰ ਸਕਦੇ ਹੋਗੇ ਤੁਸੀਂ ਮਹਾਰਾਜ ਦੀ ਸਵਾਰੀ ਦਾ। ਇੱਧਰ ਧੂਣਾ ਲੱਗਿਆ ਹੋਇਆ ਹੈਗਾ। ਇਹ ਸੰਤਾਂ ਦੀਆਂ ਹੀ ਫੋਟੋਆਂ ਨੇ, ਤੁਸੀਂ ਸੰਤਾਂ ਦੀ ਫੋਟੋਆਂ ਦੇਖ ਸਕਦੇ ਹੋਗੇ। ਲੰਗਰ ਛਕਾਇਆ ਜਾ ਰਿਹਾ ਜੀ। ਇੱਧਰ ਵੀਰ ਆਪਣੀ ਸੇਵਾ ਕਰਦੇ ਨੇ। ਇਸ ਵਾਲੀ ਸਾਈਡ ਹੀ ਸੰਤ ਪ੍ਰਸ਼ਾਦਾ ਛਕ ਰਹੇ ਨੇ ਤੇ ਕੁਝ ਵੀਰ ਪ੍ਰਸ਼ਾਦਾ ਵਰਤਾ ਰਹੇ ਨੇ। ਇਹ ਸੰਤ ਜੀ ਬਹੁਤ ਦੂਰੋਂ ਦੂਰੋਂ ਆਉਂਦੇ ਨੇ ਹਰ ਸਾਲ ਦੀ ਤਰ੍ਹਾਂ। ਅੱਗੇ ਇੱਧਰ ਤੁਸੀਂ ਵੇਖ ਸਕਦੇ ਹੋਗੇ, ਇੱਧਰ ਲੰਗਰ ਅਟੁੱਟ ਵਰਤ ਰਿਹਾ। ਹਾਂਜੀ, ਇਹ ਸੰਤ ਜਗਦੇਵ ਮੁਨੀ ਜੀ ਨੇ, ਸਾਡੇ ਪਿੰਡ ਕੁੰਭੜਾਲ ਤੋਂ ਨੇ। ਇੱਧਰ ਜੀ ਹਲਵਾਈ ਲੱਗੇ ਹੋਏ ਨੇਗੇ, ਪਕੌੜੇ ਕੱਢ ਰਹੇ ਨੇ ਤੇ ਜਲੇਬੀਆਂ ਬਣਾ ਰਹੇ ਨੇ। ਆਹ ਹਲਵਾਈ ਚਾਹ ਬਣਾਉਂਦਾ ਗਾ। ਆਹ ਦੇਖ ਸਕਦੇ ਹੋ ਤੁਸੀਂ, ਇੱਧਰ ਜਲੇਬੀਆਂ ਬਣ ਰਹੀਆਂ ਨੇ। ਜੇ ਤੁਹਾਨੂੰ ਜੀ ਆਪਣਾ ਅੱਜ ਦਾ ਬਲੌਗ ਵਧੀਆ ਲੱਗੇ ਤਾਂ ਬਲੌਗ ਨੂੰ ਲਾਈਕ ਕਰ ਲਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ ਆਪਣੇ ਚੈਨਲ ਨੂੰ। Thanks for watching.